ਕਿੰਨਾ ਚਿਰ ਹੋ ਗਿਆ ਇਹ ਐਂ ਹੁੰਕੀ ਜਾਂਦੀ ਆ? ਹਾਂ ਬਾਈ ਕਹਿੰਦਾ ਤੇਰਾ ਕੰਮ ਮੱਝ ਨੂੰ ਕਹਿੰਦਾ ਤੇਰਾ ਕੰਮ ਤਾਂ ਹੋ ਗਿਆ ਵੀ ਤੂੰ ਕਾਟੂ ਚ ਵੇਗੀ, ਇਹਦਾ ਨਹੀਂ ਕੰਮ ਹੋਇਆ, ਕੰਮ ਪੁੱਤਰ ਤੇਰਾ ਹੋ ਗਿਆ।
ਹਾਂ, ਸਹੀ ਗੱਲ ਆ।
ਕਦੋਂ ਗੜ ਵਿੱਚ ਪਾਉਣ ਨੂੰ ਦੁੱਧ ਨਾ ਮਿਲਿਆ। ਪਚਵੰਜਾ ਦੀ ਕਾਟੂ ਚ ਵਾਗੀ, ਅੱਠ ਲੀਟਰ ਦੁੱਧ ਹੈ। ਆ ਲੈ
ਵੇਖੋ ਗੱਡੀ ਮੈਂ
ਆਹ ਮੱਝ ਕਾਟੂ ਵਾਲੇ ਖਰੀਦੀ ਜਾਂਦੇ ਆ। ਇਹ ਆਹ ਮੱਝ ਇਹਦਾ ਦੇਖਾਂਗੇ ਵੀ ਭਲਾ ਕੀ ਲਾਉਂਦੇ। ਸੱਠ ਹਜ਼ਾਰ ਦੀ ਉਹ ਪੰਜਾਹ ਲਾਉਂਦਾ ਉਹ, ਤੇ ਉਹ ਸੱਠ ਮੰਗਦੇ ਆ ਕਹਿੰਦਾ। ਹੋ ਸਕਦਾ ਸਮੇਤ ਕੱਟਾ ਹੋਵੇ। ਦੇਖਦੇ ਆ ਵੀ ਸੌਦਾ ਕਿੱਥੋਂ ਤੱਕ ਟੁਰਦਾ ਇਹਨਾਂ ਦਾ।
और के तू जोड़ी रात तो देव गुंटी पकड़ा के पैसा दे। खुदा से अल्लाह हम भी मांग रहे, खुदा अल्लाह सारे मंगे।
ਕੀ ਕਰਦੇ ਇੱਕ ਵਾਰੀ ਦੇਖੀ ਜਾਊ ਜੇ ਜਾਂਦੇ ਤੇ।
ਇੱਕ ਵਾਰੀ ਟਿਕਾ ਕਰਦੇ ਤੂੰ, ਦੂਜੀ ਵਾਰੀ ਹੱਲਣ ਦੇ ਨਾ ਸਾਨੂੰ।
ਹਾਂ ਹਾਂ,
ਕਿਨਾਰਾ ਲਾ ਦੇ, ਪੈਸੇ ਗਿਣ ਲੈ, ਕੱਟੇ ਕੇ ਬੋਲ।
ਸੱਠ ਹਜ਼ਾਰ ਦੀ ਮੈਂਸ ਲੱਗ ਗਈ, ਅੱਠ ਲੀਟਰ ਦੁੱਧ ਦੱਸਦੇ ਇਹਦੇ ਥੱਲੇ
ਗਿਣ ਲਾ ਦੀ, ਗਿਣ ਲਾ।
ਹੈ, ਦੁੱਧ ਦੱਸਦੇ ਅੱਠ ਲੀਟਰ ਦੇ ਥੱਲੇ।
ਅੱਛਾ, ਗੱਬਣ ਦੱਸ ਦੇ।
ਹਾਂ ਤੇ ਸੱਠ ਲੀਟਰ ਲੱਗ ਗਿਆ ਹੈ। ਇੱਕ ਪਚਵੰਜਾ ਦੀ ਖਾਲੀ, ਠੀਕ।
ਖਾਲੀ ਪਚਵੰਜਾ ਦੀ ਕੱਲੇ। ਹੂੰ
ਅੱਠ ਲੀਟਰ ਦੁੱਧ ਦੱਸਦੇ ਥੱਲੇ, ਉਹ ਕੱਟਾ ਤੁਹਾਡਾ।
ਹੂੰ, ਕੱਟੇ ਤੋਂ ਬਿਨਾਂ।
ਕੱਟੇ ਤੋਂ ਬਿਨਾਂ ਕੱਲੀ।
ਹੂੰ
ਹਾਂ ਬਾਈ ਕਹਿੰਦਾ ਤੇਰਾ ਕੰਮ ਮੱਝ ਨੂੰ ਕਹਿੰਦਾ ਤੇਰਾ ਕੰਮ ਤਾਂ ਹੋ ਗਿਆ ਵੀ ਤੂੰ ਕਾਟੂ ਚ ਵੇਗੀ, ਇਹਦਾ ਨਹੀਂ ਕੰਮ ਹੋਇਆ, ਕੰਮ ਪੁੱਤਰ ਤੇਰਾ ਹੋ ਗਿਆ।
ਹਾਂ, ਸਹੀ ਗੱਲ ਆ।
ਕਦੋਂ ਗੜ ਵਿੱਚ ਪਾਉਣ ਨੂੰ ਦੁੱਧ ਨਾ ਮਿਲਿਆ, ਫਿਰ ਕਹੇਗਾ ਦੋਜੀ ਪਾਊਡਰ ਵਾਲਾ ਦੇ ਗਿਆ। ਉਹ ਨਲੀ ਜਿਹੀ ਵੀ ਨਿਕਲਦੀ ਹੁੰਦੀ ਆ ਕਦੋਂ ਚੱਕ ਕੇ ਦੇਖ। ਪਚਵੰਜਾ ਦੀ ਕਾਟੂ ਚ ਵਾਗੀ, ਅੱਠ ਲੀਟਰ ਦੁੱਧ ਹੈ। ਆ ਲੈ ਹੈਂ ਗੱਡੀ ਜਿੱਡੀ ਮੈਸ ਹੈ।
ਵੇਖੋ ਗੱਡੀ ਮੈਂ
ਦਿਖਾ ਦਿਆਂ, ਇਹ ਕਾਟੂ ਵਾਲਿਆਂ ਨੂੰ ਉਡੀਕਦੇ ਆ, ਜਦੋਂ ਉਹ ਆ ਗਏ ਤੇ ਉਹਦੀ ਇਹਨੂੰ ਤਾਰਨਗੇ ਤੇ ਕਾਟੂ ਚ ਫੜਾ ਕੇ ਤੁਰ ਜਾਣਗੇ। ਦਿਖਾਉਣਾ ਨੇੜੇ ਹੋ ਕੇ। ਆਹ ਅੱਛਾ ਝੋਟੀ ਹੈ, ਮੰਨਦਾ ਕਿਆ ਬਾਤ ਹੈ। ਆਹ ਝੋਟੀ ਆ ਬਿਲਕੁਲ। ਇਹ ਟੁੱਚ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਹੈ। ਕਿਵੇਂ ਆਹ ਕੱਟੇ ਨੇ, ਇਹਨਾਂ ਨੇ ਤਾਂ ਜਾਣਾ ਹੈ, ਇਸੇ ਰਾਹ ਹੀ ਜਾਣਾ ਹੈ। ਤੇ ਜਿਹੜੀਆਂ ਮੱਝਾਂ ਤੇ ਚੱਲ ਨਹੀਂ ਦੁੱਧ ਦੱਧ ਰਲਦੀਆਂ, ਉਹ ਵੀ ਗੱਲ ਮੰਨੀ, ਤੇ ਕਿਹੜੀਆਂ ਅਫਸਰ ਝੋਟੀਆਂ ਤੇ ਕੱਟੀਆਂ ਜਾਂਦੀਆਂ ਛੋਟੀ ਉਮਰ ਦੀਆਂ ਯਾਰ, ਉਹ ਆਹ ਟਰੱਕਾਂ ਨੇ ਖਾ ਲਿਆ ਸਾਰਾ ਪੰਜਾਬ। ਹੌਲੀ ਹੌਲੀ ਪਤਾ ਲੱਗ ਜੂ। ਆਹ ਦੇਖੋ, ਇਹਦੇ ਵਿੱਚ ਤੁਹਾਨੂੰ ਅਫਸਰ ਝੋਟੀਆਂ ਤੇ ਅਫਸਰ ਝੋਟੀਆਂ ਵਰਗੀਆਂ ਮੱਝਾਂ ਦਿਖਾਊਂਗਾ। ਆਹ ਬੰਨ ਲਿਆ, ਹਜੇ ਤੱਕ ਮੰਡੀ ਦੇ ਵਿੱਚ ਕੋਈ ਸੌਦਾ ਨਹੀਂ ਹੋਇਆ ਤੇ ਇਹ ਸੱਤ ਵਜੇ ਨੂੰ ਤੀਹ ਪੈਂਤੀ ਪਸ਼ੂ ਵੱਜ ਕੇ ਟਰੱਕ ਨਾਲ, ਤੇ ਕੁਛ ਉਧਰ ਖੜੇ ਨੇ ਤੇ ਕੁਛ ਆਹ ਖੜੇ ਨੇ। ਆਹ ਲੈ, ਆਹ ਮੱਝ ਥੱਲੇ ਅੱਠ ਲੀਟਰ ਦੁੱਧ ਹੈ,
ਚੱਲ ਜਿਵੇਂ ਅਸੀਂ ਫੇਰ ਵੀ ਲੜਦੇ ਚੱਲ।
ਬਾਬਾ ਯਾਰ
ਨਾ ਮੋੜੀ ਭਾਈ, ਬਿਲਕੁਲ
ਨਾ ਨਾ,
ਉਹ ਫਿਰ ਮੋੜਨ ਵਾਲੀ ਗੱਲ ਨਹੀਂ ਫਿਰ ਬਾਬਾ।
ਜਿਹੜਾ ਗੱਲ ਕਹੀ ਤੀ ਉਹ ਬੰਦੇ ਦਾ ਕੋਈ ਰੱਖੀ ਨਹੀਂ।
ਉਹ ਕਹਿਤੀ ਫਿਰ ਉਹਨੇ ਕਹਿਤੀ।
मैं भी पाँच से चार जगह
ਨਹੀਂ ਨਹੀਂ
ਉਹ ਤੇਰੀ ਮ- ਮੇਰੀ ਗੱਲ ਸੁਣ, ਆਹ ਵਿੱਚ ਪਾ ਦੇ ਤੇ ਚੱਲ ਪਿਆ ਲੈ ਆ ਫੜ ਲੈ ਤੂੰ ਆਪਦੇ। ਮੇਰੀ ਗੱਲ ਸੁਣ, ਫੇਰ ਤੂੰ ਗਲਤ ਕਰੀ ਜਾਂਦਾ ਗੱਲ।
ਅਸੀਂ ਨਹੀਂ ਲੜਦੇ ਜ਼ਬਾਨ ਦੀ ਗੱਲ ਕਹੀ ਜਿਹੜੀ ਬੰਦੇ ਨੇ ਕਹੀ ਤੀ, ਚੱਲ ਵੀ ਪਛਾਣੇ ਬੰਦੇ ਨੇ ਕਹੀ ਤੀ ਗੱਲ।
ਫਿਰ ਤੇਰੀ ਗੱਲਾਂ ਅੱਧੇ ਨੇ ਤੈਨੂੰ ਜਮਾ ਮੈਂ ਦੇਣ ਵਾਲੀਆਂ ਗੱਲਾਂ ਕਰਦੇ ਆ। ਓਏ ਫਿਰ ਤੈਨੂੰ ਕਹਿ ਤਾਂ ਦਿੱਤਾ ਬਾਬਾ ਯਾਰ, ਉਹ ਪੰਜ ਸੌ ਨਾਲ ਗੱਲ ਨਹੀਂ ਬਣਨੀ, ਫੜ।
देखो, चिट्टी दाढ़ी वाला सौ रुपये की लूँ, राम का कह दिए, चुप हो जा बस।
ਉਹ
उन चिट्टी दाढ़ी वाले का माल है।
ਕਿਉਂ ਆ ਕੋਈ? ਚੱਲ ਲੈ ਜਾ ਯਾਰ, ਜਾਨ ਦੇ।
ਫੜਾ ਪਰੇ ਫਿਰ, ਜਾਣ ਦੇ, ਚੱਲ ਫੜਾ ਦੇ, ਲੈ ਜਾ।
और पर्ची दे दे भाई।
ਪਰਚੀ ਕਟਾਉਣੀ ਪਊ ਅਗਰ।
ਪਰਚੀ ਡਬਲ ਆਇਆ ਉੱਥੇ ਕਟਾਇਆ ਹੋਣਾ ਮੈਂ ਜਾ ਕੇ। ਕਿਹਦੇ ਨਾਂ ਤੇ ਲਿਖਾਉਣੀ ਹੈ? ਲਿਖਾਇਆ ਹੋਣਾ
ਮੁਹੰਮਦ।
ਪਤਾ ਨਹੀਂ ਕਿੰਨੀ ਲੈਤੇ ਆ।
ਚਾਹ ਵੀ ਲਓ ਜੋ।
भाई, ठीक हो।
ਹੈ ਖਾ ਫਿਰ ਇੱਕ ਤੇ
ਦੋ ਇੱਕ ਮੈਂ ਆ।
ਕਟਵਾ ਦੋ।
फंडर
ਆ ਫੰਡਰ ਕਟਾਇਆ ਹੋਣਾ ਇਹ ਤੋਂ ਬਸ।
ਕਿਵੇਂ ਆ ਦੇਖਿਆ, ਬਚਣਾ ਨੇ ਬਚਣ ਵਾਲਾ ਕੰਮ ਵੀ ਕਰਨਾ ਹੁੰਦਾ। ਕਿਵੇਂ ਨੰਗੂ ਬਣਾ ਇਹਦੇ ਵਿੱਚ ਦੀ।
ਆ ਦੇਖ ਮੈਂ ਦੇਖ।
ਆਹ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਓਏ?
ਦੁੱਧ ਤਾਂ ਹੈ ਨਹੀਂ ਬਈ ਯਾਰ।
ਤੇ ਗੱਬਣ ਹੈਗੀ ਐ? ਠੀਕ ਹੈ, ਤਾਂ ਭਰਾ ਨਹੀਂ ਹੋਇਆ ਐਂ ਛੁਪੂਗੀ। ਆ ਲਓ ਜੀ, ਦਿਖਾਉਂਦੇ ਆ ਫਿਰ ਅੱਜ ਫੇਰ ਕਾਟੂ ਦਿਖਾਉਂਦੇ ਆ ਕਿ ਦੁਬਾਰੇ। ਤੇ ਆਹ ਦੇਖੋ, ਜ਼ਬਰਦਸਤ ਮੱਝਾਂ ਨੇ। ਆਹ ਕੱਟਾ ਤੇ ਆਹ ਮੱਝ, ਇਹ ਲਿਆਏ ਨੇਗੇ ਪਚਵੰਜਾ ਹਜ਼ਾਰ ਦੀ ਖਰੀਦ ਕੇ। ਤੇ ਦਿਖਾਉਂਦੇ ਆ ਫਿਰ ਹੋਰ ਇੱਥੇ।
ਉੱਥੇ ਬੰਨ ਲਾ ਬਾਈ ਕੋਲੇ ਕਰ ਜਿੱਥੇ ਫਿਰ ਬੰਨ ਲਿਆਂਗੇ ਆਪਣੀ।
ਹਾਂ ਹਾਂ, ਮੰਨ ਲਾ ਬੰਨ ਲਾ ਬੰਨ ਲਾ। ਦੁੱਧ ਹੈਗਾ ਇਹਦੇ ਥੱਲੇ ਕਿੰਨਾ?
ਕੀ ਕਿਲੋ
ਛੇ ਕਿਲੋ। ਤੇ ਦੁੱਧ ਨਹੀਂ ਰਲੀ? ਦੁੱਧ ਰਲੀ ਨਹੀਂ?
ਉਧਰ ਰਹੀ ਹੈ, ਛੇ ਮਹੀਨੇ ਗੱਭਣ।
ਛੇ ਮਹੀਨਿਆਂ ਦੀ ਗੱਭਣ ਹੈ। ਤੇ ਫਿਰ ਕਹੇ ਪੇਂਡੂ ਨੂੰ ਵੇਚਦੇ
ਪੇਂਡੂ ਲੈ ਲਿਆ ਤਾਂ ਉਰੇ ਸੌ ਮੈਂ ਖੜਾ ਰੱਖੀ ਹੈ।
ਸਾਵੇਂ ਖੜਾਈ ਆ। ਅੱਛਾ, ਤੇ ਉਹ ਉਧਰ ਕਿੰਨੇ ਪੈਸੇ ਮੰਗਦਾ ਹੁਣ ਇਹਦਾ?
ਪਚੱਤਰ ਹਜ਼ਾਰ।
ਪਝੱਤਰ। ਤੇ ਚੈੱਕ ਪਾਸ ਹੈ? ਚੈੱਕ ਪਾਸ ਹੈ ਜਮਾ।
ਇੱਕ ਤੇ ਅਗਲਾ ਪੈਸੇ ਲਾਵਾ ਇੱਕ ਕਰਾ ਕੇ ਲੈ ਕੇ ਜਾਏਗਾ।
ਕਿੰਨੇ ਮਹੀਨਿਆਂ ਦੀ ਗੱਭਣ ਦੱਸਿਆ ਸੀ?
ਸਾਢੇ ਛੇ ਮਹੀਨੇ ਦੀ ਹੋਈ ਹੈ।
ਇਹ ਐਂ ਕਹੋਂ ਕਦੀ ਆ
ਉਹ ਕਦੋਂ ਗਰਮੀ ਮੰਨੇ ਜਾਂਦੇ ਸੋਚ ਰਹੀ ਹੈ ਵਿਚਾਰੀ।
ਭੱਜ ਕੇ ਆਈ ਆ ਹਨਾ।
ਪਾਣੀ ਵੀ ਪਿਆ ਦਾ।
ਪਾਣੀ ਉੱਥੋਂ ਪਿਆ ਦਿਓ।
ਹੈਂ, ਪਾਣੀ ਪਿਆਵਾਂਗੇ ਉੱਧਰ ਜਾ।
ਠੀਕ।
ਹੈ
ਮਾਰਦੇ ਬਾਬਾ ਬਾਹਲੀ।
ਆਹ ਹਾਲ ਆ ਯਾਰ ਡੰਗਰਾਂ ਦਾ।
ਉਹ ਆ ਦਮ ਆ ਜਾਏਗਾ।
ਹੂੰ ਦੁੱਧ ਹੈਗਾ ਕਿੰਨਾ ਦਾ? ਅੱਛਾ, ਦੁੱਧ ਦੇ ਥੱਲੇ ਛੇ ਕਿਲੋ ਹੈਗਾ।
ਛੇ ਕਿਲੋ।
ਤੇ ਫਿਰ ਇਹਨੂੰ ਰੱਖ ਕੇ ਛਵਾ ਕੇ ਵੇਚ ਲੈਂਦਾ ਹੁਣ ਇਹਦਾ ਕੀ ਕੀ ਦੇ ਹੈਂ?
ਡੰਗਰ ਕਈ ਹੋ ਰਹੇ ਹੈ, ਡੰਗਰ ਕਈ ਹੋ ਰਹੇ ਹੈ।
ਅੱਛਾ,
ਤੇ ਚੱਲ ਵੀ ਇੱਕ ਅੱਧਾ ਵਿੱਚੋਂ ਵਿਕ ਜਾਏ।
ਗਾਂ ਤੇਰੀ ਆ, ਕਿੰਨੇ ਪੈਸੇ ਲਾਵਾਂ?
ਚਲੋ ਸੌ ਮਜਬੂਰੀਆਂ ਵੀ ਹੁੰਦੀਆਂ ਘਰਾਂ ਦੀਆਂ। ਠੀਕ ਹੈ ਤੇ।